ਸੋ ਇੱਕ ਰਿਪੋਰਟ ਜਿਹਦੇ ਸਾਨੂੰ ਕ੍ਰਿਪਾ ਨੂੰ ਫੋਨ ਆਂਦਾ ਇੱਕ ਕਿ ਚੰਦੂਮੰਦ ਏਰੀਆ ਦੇ ਵਿੱਚ ਜਿਹੜਾ ਹੈਗਾ ਵਾ ਕੱਲ 6 ਤਰੀਕ ਨੂੰ ਸ਼ਾਮ ਨੂੰ 7:30 10 ਵਜੇ ਜਿਹੜਾ ਹੈਗਾ ਵਾ ਦੋ ਘਟਾ ਦੇ ਵਿੱਚ ਲੜਾਈ ਹੋਈ ਹੈ। ਇਸੇ ਤਰ੍ਹਾਂ ਸਾਡੀ ਪੁਲਿਸ ਪਾਰਟੀ ਜਿਹੜੀ ਹੈਗੀ ਆ ਚੰਦੂਮੰਦ ਜਿਹੜਾ ਪਿੰਡ ਹੈਗਾ ਪੀਐਸ ਕਿਲਾ ਲਾਉਸਿੰਗ ਦੇ ਵਿੱਚ ਉੱਥੇ ਪਹੁੰਚਦੀ ਹੈ ਤੇ ਪ੍ਰੋਪਰ ਤਰੀਕੇ ਨਾਲ ਉੱਥੇ ਜਾ ਕੇ ਇਨਵੈਸਟੀਗੇਟ ਕੀਤਾ ਜਾਂਦਾ ਹੈ। ਤੇ ਉਸ ਨੂੰ ਪਤਾ ਲੱਗਦਾ ਹੈ ਕਿ ਦੋ ਘਟਾ ਦੇ ਵਿੱਚ ਆਪਸ ਦੇ ਵਿੱਚ ਗੋਲੀਆਂ ਚੱਲੀਆਂ। ਤੇ ਇਤੇ ਦਰੌਣ ਹੀ ਸਾਨੂੰ ਜਿਹੜਾ ਕਰਾਇਮ ਆਫ ਸੀਨ ਦੇ ਵਿੱਚ ਜਿਹੜੇ ਹੈਗੇ ਆ ਤਿੰਨ ਦੋ ਖਾਲੀ ਰੌਣ ਤੇ ਜਿਹੜਾ ਇੱਕ ਜਿਹੜਾ ਚਿੰਦਾ ਰੌਣ ਸਾਨੂੰ ਬ੍ਰਾਹਮਤ ਹੋਇਆ ਜਿਸ ਤੋ ਤਹਿਤ ਮਾਨਯੋਗ ਐਸਐਸਪੀ ਬਟਾਲਾ ਦੇ ਦਿਸਾ ਨਿਰਦੇਸ਼ੇ ਜਿਹੜੇ ਹੈਗੇ ਆ ਵਕਫਾ ਟੀਮਾਂ ਦਾ ਸੰਗਠਨ ਕੀਤਾ ਗਿਆ ਤੇ ਹਰ ਇੱਕ ਉਹ ਜਿਹੜਾ ਹੈਗਾ ਇਨਵੈਸਟੀਗੇਸ਼ਨ ਨੂੰ ਉੰਗਾਲ ਲਿਆ ਗਿਆ ਉਸ ਤੋਂ ਬਾਅਦ ਸਾਨੂੰ ਪਤਾ ਲੱਗਿਆ ਕਿ ਮਦਨ ਮਸੀਹ ਜਿਹੜਾ ਪੁੱਤਰ ਨਿਯਮਤ ਮਸੀਹ ਵਾਸੀ ਡਾਲੇ ਚੱਕ ਦੇ ਨੂੰ ਪੰਜ ਗੋਲੀਆਂ ਨਾਲ ਜਖਮੀ ਹੋਇਆ ਹੈ ਇਸੀ ਤਰ੍ਹਾਂ ਇਹ ਸਾਡੀ ਟੀਮ ਜਿਹੜਾ ਹੈਗਾ ਉਸ ਦੀ ਸਟੇਟਮੈਂਟ ਲੈਣ ਵਾਸਤੇ ਅੰਮ੍ਰਿਤਸਰ ਹਸਪੀਟਲ ਪਹੁੰਚੀ। ਇਹ ਤੋਂ ਪਤਾ ਲੱਗਾ ਕਿ ਸਿਵਲ ਹਸਪੀਟਲ ਤੋਂ ਅਮਨਦੀਪ ਹਸਪੀਟਲ ਦੇ ਵਿਟੀੜਾ ਰੈਫਰ ਕੀਤਾ ਗਿਆ ਹੈ। ਤੇ ਉਸ ਦੇ ਬਾਅਦ ਵਿੱਚ ਦੀ ਅਸੀਂ ਸਟੇਟਮੈਂਟ ਲਈ ਸਟੇਟਮੈਂਟ ਲੈਣ ਤੋਂ ਬਾਅਦ ਕਲੀਅਰ ਹੋਇਆ ਕਿ ਜਿਹੜੇ ਦੋ ਹੈਗੇ ਪਰਮਵੀਰ ਬੀਰ ਉਸ ਦਾ ਪਰ ਆ ਜਿਹੜਾ ਸੁੰਦਰ ਹੈਗਾ ਦੋਨਾਂ ਬੰ ਲੋਗ ਗੁਲੀਆਂ ਚਲਾਇਆ ਗਿਆ। ਇਸੀ ਤਰ੍ਹਾਂ ਹੀ ਮਾਨਯੋਗ ਐਸਐਸਪੀ ਮੈਮ ਦੀ ਦਿਸ਼ਾ ਨਿਰਦੇਸ਼ ਜਿਹੜਾ ਹੈਗਾ ਇਹ ਮੁਕੱਦਮਾ ਨੰਬਰ 50/24 ਪੀਐਸ ਖਿਲਾਫ ਲਾਲ ਸਿੰਘ ਦੇ ਵਿਰੁੱਧ ਦਰਜ ਕੀਤਾ ਗਿਆ ਤੇ ਵਕਤ ਵਕਤ ਦੀ ਮਾ ਦਾ ਜਿਹੜਾ ਹੈਗਾ ਵਾ ਟੀਮਾਂ ਜੇ ਇਨਵੈਸਟੀਗੇਟ ਕਰ ਰਹੀਆਂ ਸੀ ਤੇ ਫਰਮ ਇਨਫੋਰਮੇਸ਼ਨ ਟੋਟਲ ਈਵਨਿੰਗ ਤੱਕ ਜਿਹੜਾ ਹੈਗਾ ਦੋਨਾਂ ਨੂੰ ਅਸੀਂ ਜਿਹੜਾ ਹੈਗਾ ਗ੍ਰਿਫਤਾਰ ਕਰ ਲਿਆ ਮੈਂ ਇਹ ਜਿਹੜੇ ਦੋਨੇ ਜਿਹੜਾ ਤੇ ਪਹਿਲਾਂ ਵੀ ਕਈਆਂ ਨੂੰ ਮਾਰਨੇ ਜਿਹੜੇ ਦੱਸਦੇ ਨੇ ਔਰ ਇਹ ਤਾਂ ਵੀ ਆਪਸ ਚ ਲੜਾਈ ਜਿਹੜੀ ਆ ਉਹ ਕੀ ਮਕਸਦ ਹੈ ਇਹਨਾਂ ਦਾ ਜਿਹੜਾ ਪਿਛਲੇ ਕਾਫੀ ਸਮੇਂ ਦੇ ਜਿਹੜੇ ਨੰਗਾ ਕਰਦੇ ਕਾਫੀ ਸਮੇਂ ਤੋਂ ਜਿਹੜਾ ਹੈਗਾ ਵਾ ਇਹ ਆਪਸ ਦੇ ਵਿੱਚ ਇਹਨਾਂ ਦੀ ਆਪਸੀ ਕ੍ਰਾਸ ਜਿਹੜੇ ਪਰਚੇ ਹੋਏ ਸੀਗੇ ਤੇ ਆਪਸੀ ਵਿੱਚ ਜਿਹੜੇ ਹੈਗੇ ਲੜਾਈ ਝਗੜੇ ਜਿਹੜੇ ਕੁਟਮਾਰ ਦੇ ਸੀਗੇ ਤੇ ਉਸ ਤੋਂ ਬਾਅਦ ਹੀ ਇਹਨਾਂ ਦੇ ਜਿਹੜੇ ਹੈਗੇ ਲੜਾਈ ਝਗੜੇ ਵਾਧੇ ਗਏ ਜਿਸ ਦੇ ਤਹਿਤ ਜਿਹੜਾ ਪਰਮਜੀ ਉਖਨਾਨਿਕ ਹੈਗਾ ਉਸ ਦੇ 10 ਜਿਹੜੇ ਪਰਚੇ ਹੈਗੇ ਆ ਤੇ ਜਿਹੜਾ ਮਦਨ ਮਸੀਹ ਜਿਸ ਨੂੰ ਗੋਲੀਆਂ ਲੱਗਿਆ ਹੈ ਉਸ ਦੇ ਵਿੱਚ 6 ਤੋਂ 7 ਦੇ ਕਰੀਬ ਜਿਹੜੇ ਪਰਚੇ ਹੈਗੇ ਆ ਇਲਾਕੇ ਦੇ ਵਿੱਚ ਜਿਹੜਾ ਇਹ ਆਪਣਾ ਪਰਕਸਰਮ ਕ੍ਰਾਇਮ ਕਰਨਾ ਚਾਹੁੰਦੇ ਆ ਕਿ ਮੇਰਾ ਨਾਮ ਹੋਵੇ ਲੋਕਾਂ ਤੇ دہشت ਪੁਣਾਣਾ ਚਾਹੁੰਦੇ ਆ ਆਪਣੇ ਨਾਮ ਦੀ ਦੂਜੀ ਮੂਰਤ ਜਿਹੜੇ ਨੇ ਦੋਨੋਂ ਇੱਕ ਦੋਨਾਂ ਦਾ ਹੀ ਕ੍ਰਿਮੀਨਲ ਰਿਕਾਰਡ ਹੈਗਾ ਤੇ ਕਿਤੇ ਨਾ ਕਿਤੇ ਦੋਨੇ ਹੀ ਇੱਕ ਦੂਸਰੇ ਦੇ ਦੋਸ਼ੀ ਹੈਗੇ ਆ ਤੇ ਜਿਸ ਦੇ ਕਰੀਬ ਜਿਹੜਾ ਹੈਗਾ ਉਹਨਾਂ ਨੇ ਗੋਲੀਆਂ ਚਲਾਈਆਂ ਤੇ ਦੋਨੇ ਇੱਕ ਤਾਂ ਹਸਪੀਟਲ ਦੇ ਵਿੱਚ ਐਡਮਿਟ ਹੈ ਦੂਸਰਾ ਜਿਹੜਾ ਹੈਗਾ ਉਸ ਨੂੰ ਅਰੈਸਟ ਕਰ ਲਿਆ ਹੈ ਜਦੋਂ ਇਹ ਕਿਹੜਾ ਨਾਮਿਕ ਹੈ ਤੇ ਬਿੱਥੇ ਕਾਫੀ ਲੰਬੇ ਸਮੇਂ ਤੋਂ ਸੁਰਖੀਆਂ 'ਚ ਇਹ ਵਾਲਾ ਇਹ ਕਿਸੇ ਗੈਂਗ ਵਾਸਤੇ ਕੰਮ ਕਰਦਾ ਕਿ ਜਾਂ ਆਪਣੇ ਤੌਰ ਤੇ ਕੰਮ ਕਰਦਾ ਤੇ ਫਿਲਹਾਲ 대ਹੂ ਜੀ ਕੋਈ ਗੱਲ ਸਾਹਮਣੇ ਨਹੀਂ ਆਈ ਬਟ ਜਿਹੜਾ ਹੈਗਾ ਇਹਨਾਂ ਦੀ ਆਪਸੀ ਵਜ੍ਹਾ ਰੰਜਿ ਜਿਹੜੀ ਲੜਾਈ ਝਗੜੇ ਦੀ ਉਹ ਹੈਗੀ ਸੀਗੀ ਮਦਨ ਮਸੀਹ ਦੇ ਤੇ ਪਰਮਵੀਰ ਦੀ ਤੇ ਉਹ ਜਿਹੜਾ ਦੂਸਰਾ ਉਹਦਾ ਭਰਾ ਸੁੰਦਰ ਹੈਗਾ ਜੋ ਦੋਨੇ ਆਪੋ ਆਪਣੇ ਗੈਂਗ ਦੇ ਲੀਡਰ ਨੇ ਦੋਨੇ ਮਦਨ ਨੂੰ ਬਣਾਇਆ ਤੇ ਇਹਨਾਂ ਦੇ ਜਿਹੜੇ ਗਰੁੱਪ ਬਣਾਏ ਹੋਏ ਸੀ ਤੇ ਫਿਲਹਾਲ ਤਾਂ ਜਿਹੜੇ ਦੇਖੋ ਅਲੱਗ-ਅਲੱਗ ਬਨੇ ਹੋਏ ਆ ਇਹਨਾਂ ਦੇ ਗਰੁੱਪ ਬਨੇ ਹੋਏ ਇੱਕ ਮਦਨ ਦਾ ਗਰੁੱਪ ਬਣਿਆ ਹੋਇਆ ਦੂਸਰਾ ਜਿਹੜਾ ਪਰਮਵੀਰ ਨਾਨਿਕ ਦਾ ਗਰੁੱਪ ਬਣਿਆ ਹੋਇਆ ਤੇ ਇਹ ਗਰੁੱਪ ਵਾਈਜ਼ ਹੀ ਲੜਾਈ ਕਰਦੇ ਸੀ ਕੋਈ ਲੜਾਈ ਦਾ ਮਕਸਦ ਉਹ ਪਰ ਅਜੇ ਤੱਕ ਪ ਇਹ ਲੜਾਈ ਦਾ ਕਾਫੀ ਸਮੇ ਤੋਂ ਪਹਿਲਾਂ ਹੀ ਇਹਨਾਂ ਦੀ ਲੜਾਈ ਝਗੜੇ ਦੇ ਪਰਚੇ ਸੀ ਦੀ ਉਸੇ ਵਜ੍ਹਾ ਰਜੇਸ਼ ਨੂੰ ਲੈ ਕੇ ਜੜੀ ਹੈਗੀ ਆ 6 ਤਰੀਕ ਨੂੰ ਰਾਤ ਨੂੰ ਜਿਹੜੀ ਸਾਢੇ 10 ਵਜੇ ਜੜੀ ਹੈਗੀ ਆ ਉਹ ਗੋਲੀਆਂ ਚੱਲੀਆਂ ਇਸ ਦੇ ਵਿੱਚ ਅਸੀਂ 3 ਦਿਨ ਦਾ ਮੰਡ ਲਿਆ ਏ ਤੇ ਦਰਹਨੇ ਪੁੱਛ ਕੇ ਜਿਹੜੇ ਹੈਗੇ ਆ 5 ਪਿਸਟਲ ਸਾਨੂੰ ਗ੍ਰਾਮਦੂ ਹੋਏ ਆ ਇੱਕ ਬੱਤੀਬੋਹ ਤੇ 4 ਜਿਹੜੇ ਹੈਗੇ ਆ ਬੱਤੀਬੋਹ ਤੇ 10 ਜਿੰਦਾ ਲਾਈਵ ਜਿਹੜੇ ਆ ਰਾਉਂਡ ਫ੍ਰਾਮ ਕਿਤੇ ਗਏ ਗੋਲੀ ਗੋਲੀ ਕਾਨਸਰਟ ਚੱਲੀ ਸੀ ਜੀ ਉਹ ਫਾਇਰ ਕਰਦੇ ਸੀ ਫਿਲਹਾਲ ਜੋ ਸੜੀ ਇਨਵੈਸਟੀਗੇਸ਼ਨ ਹੈ ਉਹ ਜਿਹੜੀ ਹੈ ਕਿ ਗੋਲੀ ਵਨ ਸੈਟ ਚੱਲੀ ਆ ਪਰਮबीर ਓਫ ਨਾਨਿਕਵਲੋ ਤੇ ਉਸ ਦੇ ਭਰਾ ਵਲੋਂ ਜਿਹੜੀਆਂ ਗੋਲੀਆਂ ਚਲਾਈਆਂ ਗਈਆਂ ਮੈਨੂੰ ਮੈ ਜਿਹੜੇ ਪਾਲੀਸਟਰ ਨੇ ਕਿਹਦੇ ਉਪਰੋਂ ਕਰੇ ਅ ਪਰਮबीर ਓਫ ਨਾਨਿਕਵਲੋ ਤੇ ਉਹਦੇ ਭਰਾ ਵਲੋਂ ਦੋਨਾਂ ਨੂੰ ਜਦੋਂ ਪੁਸ਼ਕਿਸ਼ ਕੀਤੀ ਤੇ ਦੋਨਾਂ ਦੀ ਇਨਵੈਸਟੀਗੇਸ਼ਨ ਵਿੱਚ ਆਇਆ ਕਿ ਇਹਨਾਂ ਦੇ ਜਿਹੜੇ ਹੈਗਾ ਟੋਟਲ 5 ਸੀਗੇ ਕਿਹਨੀਆਂ ਜਗ੍ਹਾ ਜਗ੍ਹਾ ਅ ਇਹਦਾ ਅਸੀਂ ਘਰ ਤੋਂ ਹੀ ਬਰਾਮਦ ਕੀਤੇ ਸੀ